ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਅਸੀਂ ਆਏ ਹਾਂ ਲਾਂਡਰਾ ਰੋਡ ਹਾਈਵੇ ਦੇ ਉੱਤੇ, ਈਸਟਰਨ ਸਿਟੀ ਹੈ, ਉਸ ਦੇ ਅੱਗੇ ਅੱਜ ਬਰਸਾਤ ਦੇ ਕਾਰਨ ਜਿਹੜਾ ਨਾਲਾ ਬਣਿਆ ਹੈ ਓਵਰਫਲੋ ਹੋ ਕੇ ਸਾਰਾ ਵੀ ਜਿੰਨਾ ਕੁ ਪਾਣੀ ਹੈ ਰੋਡ ਦੇ ਉੱਤੇ ਆ ਚੁੱਕਿਆ ਹੈ। ਜਿਹੜੇ ਇੱਥੋਂ ਦੇ ਈਸਟਰਨ ਸਿਟੀ ਦੇ ਜੋ ਵਸਨੀਕ ਨੇ, ਉਹਨਾਂ ਨੇ ਗੁਹਾਰ ਲਾਈ ਹੈ ਸਵਾ- ਸਰਕਾਰ ਤੱਕ ਕਹਿਣ ਵਾਸਤੇ ਕਿ ਭਾਈ ਜਿਹੜਾ ਸਾਡਾ ਗੰਦਾ ਪਾਣੀ ਆਂਦਾ ਆ, ਜਿਹੜੇ ਸਾਡੇ ਕਰੋੜਾਂ ਦੇ ਫਲੈਟ ਹੈ, ਉਹਨਾਂ ਦਾ ਨੁਕਸਾਨ ਕਿਉਂ ਕਰਾਇਆ ਜਾ ਰਿਹਾ ਹੈ? ਤੁਸੀਂ ਇਹਨਾਂ ਨਾਲਿਆਂ ਨੂੰ ਕਿਉਂ ਨਹੀਂ ਸਾਫ਼ ਕਰਾਉਂਦੇ? ਕਿਉਂ ਨਹੀਂ ਇਹਨਾਂ ਉੱਤੇ ਸਲੇਪਾਂ ਰਖਾਉਂਦੇ? ਉਹ ਸਲੇਪਾਂ ਜਿਹੜੀਆਂ ਟੁੱਟਦੀਆਂ, ਜਿਹੜੇ ਰਾਹਗੀਰ ਨੇ ਇੱਥੋਂ ਜਾਂਦੇ ਨੇ, ਸਕੂਲੀ ਬੱਚੇ ਵੀ ਇੱਥੋਂ ਜਾਂਦੇ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਉੱਥੇ ਆਟੋ ਵੀ ਹੈ ਜੋ ਇੱਥੇ ਡਿੱਗੇ ਨੇ, ਤਾਂ ਕੈਮਰਾਮੈਨ ਇੱਕ ਵਾਰ ਨਿਗਾਹ ਮਰਵਾਉਂਗਾ ਤੁਹਾਨੂੰ। ਜੋ ਤੁਸੀਂ ਸੀਟ ਦੇਖ ਸਕਦੇ ਹੋ, ਉਹਦੇ ਆਟੋ ਡਿੱਗਿਆ ਸੀਗਾ, ਤਾਂ ਆਟੋ ਡਿੱਗਣ ਦੇ ਉਹਦੀ ਸੀਟਾਂ ਵਗੈਰਾ ਸਾਰਾ ਕੁਝ ਬਾਹਰ ਆ ਚੁੱਕੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਲਾਂਡਰਾ ਰੋਡ ਦੀਆਂ ਜੋ ਤਸਵੀਰਾਂ, ਅੱਜ ਇਹ ਹਾਲਾਤ ਹੋ ਚੁੱਕੇ ਨੇ। ਪ੍ਰਸ਼ਾਸਨ ਇੱਥੋਂ ਦੇ ਜੋ ਵਸਨੀਕਾਂ ਦਾ ਕਹਿਣਾ ਆ ਕਿ ਪ੍ਰਸ਼ਾਸਨ ਬਿਲਕੁਲ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਸਾਡੇ ਜਿਹੜੇ ਕਰੋੜਾਂ ਦੇ ਫਲੈ- ਫਲੈਟ ਹੈ ਉਹ ਨਰਕ ਭੋਗ ਹੋ ਚੁੱਕੇ ਨੇ, ਅਸੀਂ ਰਹਿਣ ਦੇ ਕਾਬਲ ਨਹੀਂ ਹੋ ਚੁੱਕੇ ਨੇ, ਘਰਾਂ ਦੇ ਅੰਦਰ ਅਸੀਂ ਜਾ ਨਹੀਂ ਸਕਦੇ। ਜਿਹੜਾ ਗੰਦਾ ਪਾਣੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਆ। ਤਾਂ ਉਹ ਇੱਕ ਵਾਰ ਫੇਰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਭਾਈ ਸਾਡੇ ਇਸ ਰੋਡ ਨੂੰ, ਲਾਂਡਰਾ ਰੋਡ ਨੂੰ ਦੇਖਿਆ ਜਾਵੇ ਤਾਂ ਇਸ ਨੂੰ ਠੀਕ ਕੀਤਾ ਜਾਵੇ। ਤਾਂ ਉਹ ਕਹਿੰਦੇ ਨੇ ਜੇ ਇਹ ਨਾ ਠੀਕ ਕਰਿਆ ਤਾਂ ਅਗਲਾ ਸਾਡਾ ਜਿਹੜਾ ਸਟੈਪ ਹੋਏਗਾ, ਸਾਰੇ ਅਸੀਂ ਕਲੋਨੀ ਵਾਲੇ ਇਕੱਠੇ ਹੋ ਕੇ, ਸ਼ਹਿਰ ਵਾਲੇ ਇਕੱਠੇ ਹੋ ਕੇ ਕਿ ਅਸੀਂ ਧਰਨਾ ਲਾਵਾਂਗੇ।
ਪ੍ਰਸ਼ਾਸਨ ਹੁਣ ਇਸ ਵੱਲ ਧਿਆਨ ਦੇਵੇ। ਇਹ ਪਿਛਲੀ ਬਰਸਾਤਾਂ 'ਚ ਹੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਸੀਗਾ। ਹੁਣ ਇਸ ਵਾਰੀ ਚਲੋ ਅਸੀਂ ਕਿਹਾ ਹੁਣ ਵੀ ਦੇਖਦੇ ਨੇ, ਹੁਣ ਵੀ ਦੇਖਦੇ ਨੇ, ਹੁਣ ਆਹ ਦੁਬਾਰਾ ਬਰਸਾਤਾਂ ਆ ਗਈਆਂ ਨੇ ਜੀ, ਹਜੇ ਤੱਕ ਇੱਕ ਇੱਕ ਰੋੜਾ ਨਹੀਂ ਇਸ ਸੜਕ ਦੇ ਉੱਤੇ ਲੱਗਿਆ ਜੀ।
ਅਗਰ ਹੁਣ ਵੀ ਤੁਹਾਡੀ ਇਸ ਖਬਰ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨੇ ਸਾਰ ਨਹੀਂ ਲਿੱਤੀ, ਫਿਰ ਕੀ ਕਰੋਗੇ ਜੀ?
ਫਿਰ ਸਰ ਅਸੀਂ ਸਾਰੇ ਇਕੱਠੇ ਹੋ ਕੇ ਜਿੰਨੀ ਆਪਣੀ ਅ, ਖਰੜ ਦੇ ਆਰ ਡਬਲਯੂ ਏ ਨੇ, ਇਹਨਾਂ ਦੇ ਜਿਹਨੇ ਸਭ ਨਾਲ ਇਕੱਠੇ ਕਰਕੇ ਅਸੀਂ ਮੀਟਿੰਗ ਕਰਾਂਗੇ, ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ ਸਰ।
ਲਾਂਡਰਾ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਜਿਵੇਂ ਗੰਦਾ ਪਾਣੀ ਸੀਵਰੇਜ ਦਾ ਰੋਡ ਦੇ ਉੱਤੇ ਆ ਚੁੱਕਿਆ ਹੈ।
ਵਰਮਾ ਹੈ ਜੀ।
ਹਾਂਜੀ।
ਅ, ਆਪਾਂ ਐਸਟਰ ਸਿਟੀ ਖੜੇ ਆ।
ਹਾਂ।
ਇੱਥੇ ਤਕਰੀਬਨ ਇਸ ਰੋਡ ਦਾ ਕਾਫੀ ਅ, ਪਿਛਲੇ ਤਕਰੀਬਨ ਪਿਛਲੀ ਸ- ਬਰਸਾਤਾਂ 'ਚ ਵੀ ਇਹੀ ਹਾਲ ਸੀਗਾ ਔਰ ਉਦੋਂ ਵੀ ਕੋਈ ਸੁਧਾਰ ਨਹੀਂ ਹੋਇਆ, ਹੁਣ ਵੀ ਹੈ। ਪਿੱਛੇ ਸਾਰੇ ਟੋਏ ਇੰਨੇ ਨੇ ਇਹਦੇ ਵਿੱਚ, ਸਵੇਰ ਤੋਂ ਲੈ ਕੇ ਬਾਈ ਤੋਂ ਪੱਚੀ ਬਾਈਕ ਵਾਲੇ ਤਾਂ ਅਸੀਂ ਕੱਢ ਚੁੱਕੇ ਹਾਂ। ਉਸ ਤੋਂ ਬਾਅਦ ਦਸ ਰੇਹੜੀਆਂ ਟਰਾਲੇ ਦੇ ਵਿੱਚ ਮਲਬੇ ਦੀਆਂ ਪਵਾ ਕੇ ਤਾਂ ਕਿਤੇ ਟ੍ਰੈਫਿਕ ਚੱਲਦਾ ਕੀਤਾ। ਸੱਟਾਂ ਪੇਟਾਂ ਬਹੁਤ ਲੱਗੀਆਂ ਜੀ।
ਜਿਹੜੀਆਂ ਜਿਹੜੀਆਂ ਬਾਈ ਦੀਆਂ ਆਪਦੇ ਸਲੇਪਾਂ ਪਈਆਂ ਵੀਆਂ, ਸਾਰਾ ਇਹਦੇ ਥੱਲੇ ਨਾਲਾ ਆ ਜੋ ਪਾਣੀ ਦੇ ਕਾਰਨ ਢਕਿਆ, ਓਵਰਫਲੋ ਹੋ ਕੇ ਜੋ ਪਾਣੀ ਬਾਹਰ ਆ ਰਿਹਾ।
ਸਰ ਨਾਲਾ ਹੈ, ਓਵਰਫਲੋ ਸਰ, ਇਹਦੇ ਵਿੱਚ ਗੰਦ ਬਹੁਤ ਆ ਰਿਹਾ, ਪੋਲੋਥੀਨ ਆ ਰਹੀ ਹੈ, ਬੰਦ ਰਿਹਾ। ਪਿੱਛੇ ਜੇ ਇੱਕ ਵਾਰੀ ਸਾਫ਼ ਕਰਨ ਆਏ ਸੀਗੇ, ਉਹ ਸਲੇਬਾਂ ਚੱਕੀਆਂ ਤੇ ਬਾਕੀ ਕੁਝ ਟੁੱਟੀਆਂ ਹੋਈਆਂ ਰੱਖਤੀਆਂ।
ਹਾਂ,
ਹੁਣ ਟੁੱਟੀਆਂ ਹੋਈਆਂ ਦੇ ਵਿੱਚ ਗੱਡੀਆਂ ਗਿਰਦੀਆਂ ਨੇ, ਸੱਟਾਂ ਪੇਟਾਂ ਲੱਗਦੀਆਂ ਨੇ ਤੇ ਕਾਫੀ ਸਵੇਰ ਤੋਂ ਪੱਚੀ ਜਣਿਆਂ ਦੇ ਤਾਂ ਸੱਟਾਂ ਲੱਗ ਚੁੱਕੀਆਂ ਨੇ। ਉਸ ਤੋਂ ਬਾਅਦ ਅਸੀਂ ਆਪਣੇ
ਤੁਹਾਡੇ ਫਲੈਟ ਦੀ ਕੀਮਤ ਕਿੰਨੀ ਹੈ ਜੀ?
ਸਰ, ਪਹਿਲਾਂ ਤਾਂ ਸੀਗਾ ਜੀ, ਹੁਣ ਇਸ ਨੂੰ ਇਸ ਹਾਲਾਤ ਦੇਖਦੇ ਹੋਏ ਪਹਿਲਾਂ ਤਾਂ ਜੀ ਇੱਕ ਕਰੋੜ ਰੁਪਏ ਤੱਕ ਪਹੁੰਚ ਗਈ ਸੀ ਕੀਮਤ, ਹੁਣ ਆਹ ਹਾਲਤ ਦੇਖਦੇ ਹੋਏ ਤੇ ਜੀ ਸਾਡੀ ਕੀਮਤ ਬਹੁਤ ਘਟ ਗਈ ਹੈ ਜੀ, ਮੇਨ ਰੋਡ ਨੂੰ ਦੇਖਦੇ ਹੋਏ ਜੀ। ਬਹੁਤ
ਕਰੋੜਾਂ ਦੇ ਫਲੈਟ ਲੈ ਕੇ ਅੱਜ ਤੁਸੀਂ ਨਰਕ ਦੇਖ ਰਹੇ ਹੋ।
ਨਰਕ ਹੈ ਸਰ ਜੀ, ਨਰਕ ਹੈ। ਤੁਸੀਂ ਆਪ ਇੱਦਾਂ ਦੇਖੋਗੇ, ਇੱਥੋਂ ਲੈ ਕੇ ਤਕਰੀਬਨ ਸਾਰਾ ਰੋਡ ਹੀ ਅੱਠ ਦਸ ਕਿਲੋਮੀਟਰ ਦਾ ਬੁਰਾ ਹਾਲ ਹੈ। ਟੋਏ ਇੰਨੇ ਨੇ, ਈਵਨ ਇਹ ਸਮਝ ਲਓ ਕਿ ਕਾਰਾਂ ਤੱਕ ਫ- ਫਸ ਰਹੀਆਂ ਨੇ। ਸਕੂਟਰ ਮੋਟਰਸਾਈਕਲ ਦੀ ਤਾਂ ਹਿੰਮਤ ਹੀ ਕੀ ਹੈ, ਵਿਚਾਰਾ ਉਹ ਨਿਕਲ ਜਾਏਗਾ। ਔਰ ਗਿਰਦੇ ਨੇ ਜਿਹੜੇ ਵੀ ਹੈ ਨਾ, ਗਿਰ ਰਹੇ ਨੇ ਸਰ।
ਕਿਹਾ ਸੀ ਕਿ ਪੰਜਾਬ ਦਾ ਸ਼ਹਿਰ ਖਰੜ ਜਿਹੜਾ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ, ਕਿਆ ਲੱਗ ਰਿਹਾ ਸਿਟੀ ਬਿਊਟੀਫੁਲ ਹੈ ਜੀ ਇਹ?
ਇਹ ਬਿਊਟੀਫੁਲ ਕੀ ਬਣਨਾ, ਇਹ ਸਭ ਤੋਂ ਗੰਦਾ ਸ਼ਹਿਰ ਹੈ ਪੰਜਾਬ ਦਾ, ਜਿੱਥੇ ਕਿ ਮਾੜਾ ਜਿਹਾ ਵੀ ਬਾਰਿਸ਼ ਹੋਵੇ ਤੇ ਪਾਣੀ ਖਲੋ ਜਾਂਦਾ ਤੇ ਟ੍ਰੈਫਿਕ ਜਿਹੜੀ ਹੈ ਜਾਮ, ਇੱਕ ਇੱਕ ਘੰਟਾ ਜਾਮ ਲੱਗਾ ਰਹਿੰਦਾ। ਕੱਲ੍ਹ ਸ਼ਾਮ ਨੂੰ ਵੀ ਇੱਥੇ ਲੱਗਿਆ ਰਿਹਾ। ਹੁਣੇ ਹੀ ਇਹ ਪੌਣੇ ਕੁ ਦੋ ਵਜੇ ਮੈਂ ਇੱਥੇ ਖਲੋਤਾ ਹਾਂ ਆਪਣੀ ਕਲੋਨੀ ਦੇ ਬਾਹਰ। ਸ਼੍ਰੀਮਤੀ ਅਸ਼- ਅਨਮੋਲ ਗਗਨ ਮਾਨ, ਜੋ ਸਾਡੇ ਇਲਾਕੇ ਦੇ ਮਿਨਿਸਟਰ ਨੇ, ਇੱਥੋਂ ਲੰਘ ਕੇ ਗਏ ਨੇ, ਪਾਣੀ ਦੇ ਵਿੱਚੋਂ ਲੰਘ ਕੇ ਗਏ ਨੇ। ਮੇਰਾ ਆਪਣਾ ਵਿਚਾਰ ਹੈ ਕਿ ਉਹ ਉਹਨਾਂ ਦੀ ਗੱਡੀ ਦੇ ਮਗਰ ਪੰਜਾਬ ਸਰਕਾਰ ਦਾ ਉਹ ਲੱਗਾ ਸੀਗਾ, ਮੋਟੋ ਲੱਗਾ ਸੀਗਾ ਤੇ ਮਗਰ ਹੋਰ ਪੰਜ ਸੱਤ ਗੱਡੀਆਂ ਸੀ। ਉਹ ਇੱਥੋਂ ਵੇਖ ਕੇ ਗਏ ਤੇ ਉਹਨਾਂ ਨੂੰ ਪਤਾ ਹੋਣਾ ਕਿ ਵੀ ਕਿੱਥੇ ਕਿੱਥੇ ਖੱਡੇ ਨੇ, ਕਿੱਥੇ ਕਿੱਥੇ ਉਹਨਾਂ ਦੀ ਕਾਰ ਜਿਹੜੀ ਹੈ ਫਸੀ ਆ। ਪਰ ਇੱਥੇ ਕੋਈ ਵਿਚਾਰ ਖਿਆਲ ਨਹੀਂ ਦਿੰਦਾ, ਧਿਆਨ ਨਹੀਂ ਦਿੰਦਾ, ਕੌਂਸਲ ਵਾਲੇ ਨਹੀਂ ਆਉਂਦੇ, ਕੋਈ ਵੀ ਨਹੀਂ ਕਰਦਾ। ਨੰਬਰ ਦੋ ਤੇ ਇਹ ਵੀ ਯਾਨੀ ਕਿ ਅਖਬਾਰਾਂ 'ਚ ਆਇਆ ਕਿ ਸਿਵਲ ਸਰਜਨ ਮੋਹਾਲੀ ਜਿਹੜੇ ਨੇ, ਉਹਨਾਂ ਨੇ ਆਪਣੇ ਮਤਹਿਤ ਜਿਹੜਾ ਸਟਾਫ ਆ, ਉਹਨਾਂ ਨੂੰ ਕਿਹਾ ਘਰ ਘਰ ਜਾ ਕੇ ਡੇਂਗੂ ਦੇ ਲਾਰਵਾ ਟੈਸਟ ਕਰੋ। ਮੈਂ ਇਹ ਕਹਿੰਦਾ ਉਹ ਖਰੜ ਵਾਲੀ ਯਾਨੀ ਕਿ ਜਿਹੜੀ ਸੜਕ ਹੈ ਲਾਂਡਰਾਂ ਰੋਡ, ਇੱਥੇ ਆਣ ਕੇ ਵੇਖਣ। ਇੱਥੇ ਮੇਰਾ ਖਿਆਲ ਹੈ ਘਰ ਘਰ ਜਾਣ ਦੀ ਲੋੜ ਨਹੀਂ, ਸੜਕ ਉੱਤੇ ਹੀ ਲਾਰਵਾ ਮਿਲ ਜਾਣਗੇ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਿਹੜੇ ਖੱਡੇ ਨੇ ਜਾਂ ਦੂਜੇ ਸੜਕਾਂ ਦੀ ਰਿਪੇਅਰ ਕੀਤੀ ਜਾਵੇ ਤੇ ਜੋ ਸਾਡੇ ਮਿਨਿਸਟਰ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਸਿਟੀ ਬਿਊਟੀਫੁਲ ਬਣਾਵਾਂਗੇ ਖਰੜ ਨੂੰ, ਉਹ ਬਣਾਉਣ ਦਾ ਯਤਨ ਕੀਤਾ ਜਾਵੇ। ਤੇ ਇਹ ਜਿਹੜਾ ਸੀਵਰੇਜ ਹੈ ਐਡਾ ਖਰਾਬ ਆ, ਜਿਹੜਾ ਸਾਈਡਾਂ ਦੇ ਸਲੈਬਾਂ ਨੇ ਉਹ ਟੁੱਟੀਆਂ ਪਈਆਂ ਨੇ ਤੇ ਸਾਰੀਆਂ ਵਿੱਚ ਜਿਹੜਾ ਸੀਵਰੇਜ ਜਾਣ ਲਈ, ਪਾਣੀ ਜਾਣ ਲਈ ਹੈ, ਉਹਦੇ ਵਿੱਚ ਸਾਰਾ ਪੋਲੀਥੀਨ ਜਮ੍ਹਾਂ ਵਾ, ਪਾਣੀ ਨਹੀਂ ਜਾ ਰਿਹਾ। ਇਸ ਕਰਕੇ ਮੈਂ ਰਿਕੁਐਸਟ ਕਰਾਂਗਾ ਕਿ ਇਹ ਪ੍ਰਸ਼ਾਸਨ ਨੂੰ ਇਸ ਵੱਲ ਬਹੁਤ ਜ਼ਰੂਰੀ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਦਾ ਵੀ ਸੁਧਾਰ ਹੋ ਸਕੇ ਤੇ ਬਿਮਾਰੀ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
ਅਰਿਸ਼ਤਾ ਸਿਟੀ, ਅਰਿਸ਼ਤਾ ਸਿਟੀ ਇੱਧਰ ਹੈ ਕਿ ਕਈ ਪਰਿਵਾਰ ਜਿਹੜੇ ਉਰੇ ਰਹਿ ਰਹੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ।
ਐਸ ਸਿਟੀ ਦਾ ਰਹਿ- ਰਹਿਣ ਵਾਲਾ ਹਾਂ, ਜੋ ਕਿ ਲਾਂਡਰਾਂ ਰੋਡ ਖਰੜ ਉੱਤੇ ਸਥਿਤ ਹੈ। ਇੱਥੇ ਬਾਰਿਸ਼ਾਂ ਜਦੋਂ ਹੁੰਦੀਆਂ ਹਨ, ਉਦੋਂ ਇੱਥੇ ਪਾਣੀ ਬੜਾ ਜਮ੍ਹਾਂ ਹੋ ਜਾਂਦਾ ਤੇ ਇੱਥੋਂ ਲੋਕਾਂ ਕੋਲੋਂ ਲੰਘਣਾ ਇੰਨਾ ਔਖਾ ਹੋ ਜਾਂਦਾ ਤੇ ਖੱਡੇ ਪੈਂਦੇ ਨੇ।
ਫਿਲਹਾਲ ਜਿਹੜਾ ਹੈ ਤੁਹਾਨੂੰ
ਖੱਡਿਆਂ ਦੇ ਵਿੱਚ ਆਮ ਤੌਰ 'ਤੇ ਜਿਹੜੇ ਅਹ, ਆਪਣਾ ਕਾਰਾਂ ਨੇ, ਥਰੀ ਵੀਲਰ ਨੇ ਦੂਜੇ, ਉਹ ਵਿੱਚ ਡਿੱਗ ਪੈਂਦੇ ਨੇ। ਅੱਜ ਸਵੇਰੇ ਅਸੀਂ ਆਪਣੇ ਲੈਵਲ 'ਤੇ ਇੱਥੋਂ ਸੜਕ 'ਤੇ ਜਿਹੜੇ ਸਾਡੀ ਐਸ ਐਸ ਸੀ ਦੇ ਸਾਹਮਣੇ ਪੈਂਦੇ ਖੱਡੇ, ਉਹ ਆਪ ਪੂਰੇ ਨੇ, ਇਸ ਕਰਕੇ ਕਿ ਤਾਂ ਕਿ ਕੋਈ ਰਾਹਗੀਰ ਜਿਹੜਾ ਵਾ ਉਹ ਉਹਨਾਂ ਵਿੱਚ ਡਿੱਗ ਪਵੇ।
ਮੈਨੂੰ ਯਾਨੀ ਕਿ ਭਰੋਸਾ ਵਾ, ਪਤਾ ਵੀ ਲੱਗਾ ਕਿ ਪੰਜਾਬ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਅਮੀਰ ਜਿਹੜੀਆਂ ਦੋ ਹੀ ਮਿਊਨਿਸਪਲ ਕੌਂਸਲਾਂ ਨੇ, ਨੰਬਰ ਇੱਕ 'ਤੇ ਜ਼ੀਰਕਪੁਰ, ਨੰਬਰ ਦੋ ਖਰੜ ਦੇ। ਪਰ ਮੈਂ ਪੰਜਾਬ ਦੇ ਵਿੱਚ ਤਕਰੀਬਨ ਬਹੁਤ ਥਾਵਾਂ 'ਤੇ ਰਿਹਾ ਤੇ ਗਿਆ ਵੀ ਹਾਂ, ਲੇਕਿਨ ਇਹ ਸਭ ਤੋਂ ਜੋ ਮਾੜਾ ਹਾਲ ਆ ਇੱਥੇ ਖਰੜ ਨਾਲੋਂ ਕਿਤੇ ਵੀ ਨਹੀਂ ਵੇਖਿਆ ਗਿਆ। ਤੇ ਇੱਥੇ ਕੋਈ ਵੀ ਯਾਨੀ ਕਿ ਅਧਿਕਾਰੀ, ਕੋਈ ਵੀ ਇੱਥੇ ਯਾਨੀ ਕਿ ਅਧਿਕਾਰੀ ਕੋਈ ਵੀ ਇੱਥੇ ਧਿਆਨ ਨਹੀਂ ਦਿੰਦਾ, ਆਉਂਦੇ ਨੇ, ਵੇਖ ਕੇ ਚਲੇ ਜਾਂਦੇ ਨੇ। ਪਿਛਲੇ ਸਾਲ ਵੀ ਮੈਂ ਇੱਥੇ ਸਾਂ, ਉਦੋਂ ਵੀ ਹੜ੍ਹ ਦੇ ਵਿੱਚ ਇੱਥੇ ਦੋ ਬੱਚੇ, ਸਵਰਾਜ ਇੰਕਲੇਵ ਨਾਲ ਪੈਂਦੀ ਆ, ਉੱਥੇ ਦੋ ਬੱਚੇ ਮੋਟਰਸਾਈਕਲ ਜਾਂਦੇ ਉਹ ਖੱਡੇ 'ਚ ਡਿੱਗ ਪਏ। ਬਾਅਦ 'ਚ ਇੱਕ ਗਾਰਡ ਕੋਈ ਜ਼ਿਆਦਾ ਜਾ ਰਿਹਾ ਸੀ, ਉਹਨੇ ਵੇਖ ਕੇ ਤੇ ਉਹ ਬੱਚਿਆਂ ਨੂੰ ਬਾਹਰ ਕੱਢਿਆ, ਨਹੀਂ ਤਾਂ ਭਾਵੇਂ ਉਹਨਾਂ ਦਾ ਹਾਦਸੇ ਵਿੱਚ ਮੌਤ ਹੋ ਸਕਦੀ।
ਸਰਦਾਰ ਜੀ, ਕਿੰਨੇ ਕੁ ਦਿਨਾਂ ਤੋਂ ਇਹ ਹਾਲਾਤ ਬਣੇ ਹੋਏ ਨੇ ਉਰੇ?
ਇਹ ਪਰਸੋਂ ਦੇ ਬਣੇ ਨੇ। ਜਦੋਂ ਦੀ ਬਾਰਿਸ਼ ਹੁੰਦੀ ਆ, ਮਾੜੀ ਜਿਹੀ ਬਾਰਿਸ਼ ਵੀ ਹੋਵੇ, ਅੱਧਾ ਘੰਟਾ ਵੀ, ਪੰਦਰਾਂ ਵੀਹ ਮਿੰਟ ਵੀ ਬਾਰਿਸ਼ ਹੋਵੇ, ਤੇ ਇੱਥੇ ਹਾਲਤ ਇਹੋ ਜਿਹੇ ਹੋ ਜਾਂਦੇ ਆ ਕਿ ਰਹਿਣ ਯੋਗ ਨਹੀਂ। ਨੰਬਰ ਦੋ ਤੇ ਇਹ
ਪ੍ਰਸ਼ਾਸਨ,
ਫਿਰ ਸਾਡੇ ਕੈਬਨਿਟ ਮੰਤਰੀ ਤਾਂ ਕਹਿੰਦੇ ਤਾਂ ਖਰੜ ਨੂੰ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇ, ਕਿਆ ਲੱਗ ਰਿਹਾ ਸਿਟੀ ਬਿਊਟੀਫੁਲ?
ਸਿਵਲ ਸਰਜਨ ਜੋ, ਹਾਂਜੀ ਹਾਂਜੀ।
ਮੈਂ ਜਿਹੜੀ ਗੱਲ ਕਹਿ ਰਿਹਾ ਜੀ, ਸਾਡੇ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਜੀ ਨੇ ਕਿਹਾ ਸੀ ਕਿ ਪੰਜਾਬ ਦਾ ਜਿਹੜਾ ਸ਼ਹਿਰ ਹੈ, ਬਾਈ ਬੰਦ ਕਰਿਆ ਖਬਰ ਬਣਾ
ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟੂ ਵੀਲਰ ਤੇ ਬੱਚਿਆਂ ਨੂੰ ਸਕੂਲ ਲਿਜਾਣ ਵੇਲੇ ਤਾਂ ਦੇਖੋ ਕਿਵੇਂ ਜਾਮ ਦੇ ਵਿੱਚ ਵਿਚਾਰੇ ਫਸਦੇ ਨੇ। ਕਿ ਤੁਸੀਂ ਤਸਵੀਰਾਂ ਦੇਖ ਲਓ ਇੱਥੋਂ ਦੀਆਂ, ਕਿੰਨੀ ਮੁਸ਼ਕਲਾਂ ਨੂੰ ਲੋਕਾਂ ਨੂੰ ਆਪਣਾ ਦੇਖਣਾ ਪੈ ਰਿਹਾ, ਕਿੰਨੀ ਮੁਸ਼ਕਲਾਂ ਨੇ।
ਕਰ ਰਿਹਾ, ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਆਪਣੇ ਚੈਨਲ ਤੇ।
ਈਸਟਰ ਸਿਟੀ ਲਾਂਡਰਾ ਰੋਡ ਦੀਆਂ ਤਸਵੀਰਾਂ ਨੇ। ਆ ਮਹਿੰਗੇ ਮਹਿੰਗੇ ਸ਼ੋਰੂਮ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਸ਼ੋਰੂਮਾਂ ਦੇ ਅੱਗੇ ਅੱਜ ਜੋ ਗੰਦਾ ਪਾਣੀ ਸੀਵਰੇਜ ਦਾ, ਨਾਲੇ ਦਾ ਓਵਰਫਲੋ ਹੋ ਕੇ ਆ ਚੁੱਕਿਆ ਆ। ਪ੍ਰਸ਼ਾਸਨ ਨੂੰ ਕਈ ਵਾਰ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਕਾਫੀ ਵਾਰ ਕਹਿ ਚੁੱਕੇ ਨੇ ਪ੍ਰਸ਼ਾਸਨ ਨੂੰ, ਬਟ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਲਾਂਡਰਾ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਗੰਦਾ ਪਾਣੀ ਸੀਵਰੇਜ ਦਾ, ਨਾਲੇ ਦਾ ਓਵਰਫਲੋ ਹੋ ਕੇ ਬਰਸਾਤੀ ਪਾਣੀ ਹੈ ਜੋ ਇਹ ਬਾਹਰ ਆ ਚੁੱਕਿਆ ਆ। ਤੁਸੀਂ ਦੇਖ ਸਕਦੇ ਹੋ ਲਾਂਡਰਾ ਰੋਡ ਦੀਆਂ ਤਸਵੀਰਾਂ ਕਿ ਜਿਵੇਂ ਕਿਸਾਨਾਂ ਨੂੰ ਪਾਣੀ ਦੀ ਬੜੀ ਲੋੜ ਪੈਂਦੀ ਹੈ, ਝੋਨਾ ਲਾਉਣ ਨੂੰ ਲਾਉਣ ਦੇ ਵਿੱਚ ਪਾਣੀ ਦੀ ਬੜੀ ਲੋੜ ਪੈਂਦੀ ਹੈ। ਇੱਥੇ ਤਾਂ ਮੈਨੂੰ ਲੱਗਦਾ ਝੋਨਾ ਇੱਦਾਂ ਹੀ ਉੱਗ ਜਾਣਾ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਹਾਲਾਤ ਰੋਡ ਦੇ ਉੱਤੇ ਬਣ ਚੁੱਕੇ ਨੇ, ਮਤਲਬ ਕਿ ਇਹਨੂੰ ਖੇਤੀ ਵਾਸਤੇ ਹੀ ਯੂਜ਼ ਕਰ ਸਕਦੇ ਆ, ਲੋਕਾਂ ਲਈ ਤਾਂ ਇਹ ਬਿਮਾਰੀ ਦਾ ਘਰ ਹੀ ਬਣ ਚੁੱਕਿਆ ਆ ਹੁਣ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਕਿੰਨਾ ਕੂੜਾ ਕਰਕਟ ਵਿੱਚੇ, ਕੋਈ ਨਾਰੀਅਲ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਗੰਦ ਆ, ਸਾਰਾ ਬਾਹਰ ਨਿਕਲ ਕੇ ਆ ਚੁੱਕਿਆ ਆ।
ਲਾਂਡਰਾ ਰੋਡ ਹਾਈਵੇ ਦੀਆਂ ਤਸਵੀਰਾਂ ਨੇ। ਰੋਡ ਦੇ ਉੱਤੇ ਦੁਕਾਨਦਾਰਾਂ ਦੇ ਅੱਗੇ ਕਿੰਨਾ ਗੰਦਾ ਪਾਣੀ ਖੜਾ ਆ, ਤੁਸੀਂ ਦੇਖ ਸਕਦੇ ਹੋ ਕਿ ਡੇਂਗੂ ਮੱਛਰ ਨੂੰ ਫੈਲਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਜਾ ਰਹੀ ਹੈ। ਇੱਥੋਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਲਾਂਡਰਾ ਰੋਡ ਦੀਆਂ ਤਸਵੀਰਾਂ ਨੇ, ਲਾਂਡਰਾ ਰੋਡ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਕੂਲ ਬੱਚਿਆਂ ਦੀ ਗ- ਬੱਸਾਂ ਜਾ ਰਹੀਆਂ ਨੇ, ਤੁਸੀਂ ਇਹਨਾਂ ਨੂੰ ਵੀ ਦੇਖੋ ਕਿੰਨਾ ਰਿਸਕ ਲੈ ਕੇ ਇਸ ਰੋਡ ਦੇ ਉੱਤੇ ਜਾ ਰਹੇ ਨੇ। ਇਹ ਸਲੇਪਾਂ ਨੇ, ਸਲੇਪਾਂ ਵੀ ਜੋ ਪਾਣੀ 'ਚ ਪੂਰੀਆਂ ਡੁੱਬ ਚੁੱਕੀਆਂ ਨੇ। ਜੋ ਇਹ ਨਾਲਾ ਆ, ਇੱਥੋਂ ਦੀਆਂ ਨਾਲੇ ਦੇ ਵਿੱਚ ਜੋ ਵੀ ਸਾਰਾ ਓਵਰਫਲੋ ਹੋ ਕੇ ਪਾਣੀ ਸਾਰਾ ਰੋਡ ਦੇ ਉੱਤੇ ਆ ਰਿਹਾ ਆ ਕਿ ਬਟ ਇੱਧਰ ਇਸ ਕਲੋਨੀ ਵੱਲ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂਗਾ
ਤੁਸੀਂ ਦੇਖ ਰਹੇ ਹੋ, ਅਸੀਂ ਤੁਹਾਨੂੰ ਲਾਂਡਰਾ ਰੋਡ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰ੍ਹਾਂ ਲੋਕ ਜਿਹੜੇ ਨੇ ਲੰਘ ਰਹੇ ਨੇ।
ਕਿ ਅੱਜ ਇਹ ਹਾਲਾਤ ਹੋ ਚੁੱਕੇ ਨੇ ਲਾਂਡਰਾ ਰੋਡ ਦੇ।
ਇਹ ਲਾਈਵ ਤਸਵੀਰਾਂ ਤੁਹਾਨੂੰ ਲਾਂਡਰਾ ਰੋਡ ਖਰੜ ਦੀਆਂ, ਸਿਟੀ ਬਿਊਟੀਫੁਲ ਖਰੜ ਜਿਹੜਾ ਆਪਾਂ ਦੱਸਿਆ ਜਾ ਰਿਹਾ, ਉਹਦੇ ਤੇ ਮੰਤਰੀ ਮੰਤਰੀ ਜੋ ਕਹਿੰਦੇ ਵੀ
ਇਹ ਕਿੱਥੇ ਜਾਣ? ਇੰਨੇ ਇੰਨੇ ਮਹਿੰਗੇ ਘਰ ਲੈ ਰਹੇ ਨੇ ਰੋਡ ਦੇ ਉੱਤੇ, ਜਿਨ੍ਹਾਂ ਦੇ ਸ਼ੋਰੂਮ ਨੇ, ਦੁਕਾਨਾਂ ਨੇ, ਇੰਨੇ ਨੇ ਕਾਫੀ ਭਾਰੀ ਰੈਂਟ ਭਰਦੇ ਨੇ, ਉਹਦੇ ਬਾਵਜੂਦ ਵੀ ਉਹਨਾਂ ਨੇ ਦੁਕਾਨਾਂ ਦੇ ਵਿੱਚ ਗਾਹਕ ਨਾ ਆਉਣ ਕਾਰਨ ਇਸ ਰੋਡ ਦਾ ਜੋ ਮਾੜਾ ਹਾਲਾਤ ਹੋ ਚੁੱਕੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਲਾਂਡਰਾ ਰੋਡ ਹਾਈਵੇ ਦੀਆਂ ਤਸਵੀਰਾਂ ਨੇ ਇਹ। ਹਾਂਜੀ ਬਾਈ, ਜਾਮ ਵਿੱਚ ਕਿੰਨਾ ਫਸ ਰਹੇ ਹੋ? ਤੁਸੀਂ ਦੇਖ ਸਕਦੇ ਹੋ ਪਬਲਿਕ ਨੂੰ ਆ- ਆਵਾਜਾਈ ਦੇ ਵਿੱਚ ਵੀ ਕਿੰਨਾ ਇਹਨਾਂ ਨੂੰ ਗਲਤ ਸ- ਸਾਹਮਣਾ ਕਰਨਾ ਪੈ ਰਿਹਾ ਆ ਕਿ ਕਿਵੇਂ ਕਿੰਨਾ ਘੰਟਾ ਘੰਟਾ ਗੱਡੀਆਂ ਦੀ ਰਿੰਗ ਰਿੰਗ ਆਵਾਜ਼ਾਂ ਆ ਰਹੀਆਂ ਨੇ, ਕਿ ਕਿਵੇਂ ਇਸ ਦੋ ਦੋ ਘੰਟੇ ਲਾਈਨਾਂ ਵਿੱਚ ਜਾਮ ਲੰਬੇ ਲੰਬੇ ਜਾਮ ਲੱਗਦੇ ਨੇ। ਕਿ ਇਸ ਬਰਸਾਤ ਹੋਈ ਆ, ਬਰਸਾਤ ਦੇ ਕਾਰਨ ਜਿਹੜਾ ਇੱਥੇ ਦਾ ਗੰਦਾ ਪਾਣੀ ਆ ਰੋਡ ਦੇ ਉੱਤੇ ਆ ਰਿਹਾ ਹੈ, ਰੋਡ ਦੇ ਉੱਤੇ ਜਾਮ ਲੱਗਦਾ ਆ। ਜੋ ਇੱਥੇ ਦੇ ਵਸਨੀਕ ਨੇ ਜਿਹੜੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਤਾਂ ਅੱਜ ਉਹ ਕੀ ਕਹਿੰਦੇ ਨੇ। ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਆ ਕਿਵੇਂ ਉਹਦੇ ਲੋਕਾਂ ਨੇ ਆਪਣੀਆਂ ਆਪਣੀਆਂ ਮੁਸ਼ਕਲਾਂ ਸਾਨੂੰ ਦੱਸੀਆਂ ਨੇ, ਸੁਣੀਆਂ ਆ ਤੁਸੀਂ, ਤਾਂ ਉਹਨਾਂ ਨੇ ਸਰਕਾਰ ਤੱਕ ਇੱਕੋ ਹੀ ਆਪਣੀ ਅ, ਅਪੀਲ ਕੀਤੀ ਹੈ ਸਰਕਾਰ ਤੱਕ ਕਿ ਇਸ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਤਾਂ ਇਹਦੇ ਕੰਨੀ ਧਿਆਨ ਦੇਵੇ ਕਿ ਸਾਡੇ ਜਿਹੜੇ ਫਲੈਟ ਆ ਉਹਨਾਂ ਦਾ ਨੁਕਸਾਨ ਨਾ ਕਰੋ, ਸਾਡੇ ਜਿਹੜੇ ਘਰ ਆ ਨਾ ਬਿਮਾਰੀਆਂ ਨੂੰ ਸੱਦਾ ਦਿੱਤਾ ਜਾਵੇ। ਇੱਥੋਂ ਦੇ ਵਸਨੀਕਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ। ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤ ਇੰਦਰ ਮੋਹਨ ਭੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।